ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਘਰ ਵਿੱਚ ਸੁੱਖ ਸ਼ਾਂਤੀ ਨਹੀਂ ਮਿਲਦੀ, ਹਮੇਸ਼ਾ ਟੈਨਸ਼ਨ ਸੀ ਰਹਿੰਦੀ ਹੈ, ਤਾਂ ਅੱਜ ਹੀ ਇਹ ਕੰਮ ਕਰਨਾ ਸ਼ੁਰੂ ਕਰ ਦਿਓ। ਇਹ ਆਪ ਦੇ ਘਰ ਦੀ ਮਨਸੂਨੀਅਤ ਖਤਮ ਹੋ ਜਾਵੇਗੀ ਅਤੇ ਖੁਸ਼ਹਾਲੀ ਤੁਹਾਡੇ ਘਰ ਵਿੱਚ ਲੌਟ ਕੇ ਆਵੇਗੀ। ਦੋਸਤੋ, ਕਈ ਲੋਕ ਇਹੋ ਜਿਹੇ ਹੁੰਦੇ ਹਨ ਜਿਨ੍ਹਾਂ ਨੂੰ ਸੁੱਖ ਸ਼ਾਂਤੀ ਨਹੀਂ ਮਿਲਦੀ ਤੇ ਹਮੇਸ਼ਾ ਗਹਿਰੀ ਸੋਚ ਵਿੱਚ ਹੀ ਲੱਗੇ ਰਹਿੰਦੇ ਹਨ। ਹਮੇਸ਼ਾ ਉਹਨਾਂ ਨੂੰ ਕਿਸੇ ਨਾ ਕਿਸੇ ਗੱਲ ਦੀ ਚਿੰਤਾ ਰਹਿੰਦੀ ਹੈ। ਉਹਨਾਂ ਦੇ ਕੋਲ ਸਭ ਕੁਝ ਹੁੰਦਿਆਂ ਬਾਅਦ ਵੀ ਹਮੇਸ਼ਾ ਪਰੇਸ਼ਾਨੀ ਰਹਿੰਦੀ ਹੈ। ਅਜਿਹੇ ਇਸ ਲਈ ਹੁੰਦਾ ਹੈ ਕਿ ਕਈ ਵਾਰ ਉਹਨਾਂ ਦੀਆਂ ਕੁਝ ਗਲਤੀਆਂ ਦੇ ਕਾਰਨ ਉਹਨਾਂ ਦੇ ਗ੍ਰਹਿ ਖਰਾਬ ਹੋ ਜਾਂਦੇ ਹਨ ਅਤੇ ਉਹਨਾਂ ਦੇ ਘਰ ਵਿੱਚ ਮਨਸੂਨੀਅਤ ਅਤੇ ਦਲਿੱਦਰਤਾ ਵਸ ਕਰਨ ਲੱਗ ਜਾਂਦੀ ਹੈ, ਜਿਸ ਦੀ ਵਜ੍ਹਾ ਨਾਲ ਉਹ ਕਦੇ ਵੀ ਖੁਸ਼ ਨਹੀਂ ਰਹਿ ਪਾਉਂਦੇ। ਇਸ ਲਈ ਅੱਜ ਅਸੀਂ ਜਾਣਨ ਵਾਲੇ ਹਾਂ ਕਿ ਕੁਝ ਐਸੇ ਆਸਾਨ ਉਪਾਅ ਜਿਸ ਨੂੰ ਕਰਨ ਲਈ ਹਮੇਸ਼ਾ ਘਰ ਵਿੱਚ ਮਨਸੂਨੀਅਤ ਦੂਰ ਹੀ ਰਹਿੰਦੀ ਹੈ ਅਤੇ ਘਰ ਵਿੱਚ ਖੁਸ਼ੀ ਵਾਪਸ ਆ ਜਾਂਦੀ ਹੈ। ਨੰਬਰ ਇੱਕ, ਵੀਰਵਾਰ। ਦੋਸਤੋ, ਸ਼ਾਸਤਰੋਂ ਮੇਂ ਵੀਰਵਾਰ ਕੋ ਬਹੁਤ ਮਹੱਤਵ ਦਿੱਤਾ ਗਿਆ ਹੈ। ਇਸ ਲਈ ਪੀਲੇ ਰੰਗ ਦੇ ਕੱਪੜੇ ਪਹਿਨਣੇ ਚਾਹੀਦੇ ਹਨ। ਵੀਰਵਾਰ ਦੇ ਦਿਨ ਘਰ ਵਿੱਚ ਕੋਈ ਵੀ ਪੀਲੇ ਵਸਤਰ ਪਹਿਨਣੇ ਜਾਂ ਪੀਲੇ ਰੰਗ ਦਾ ਫਲ ਜ਼ਰੂਰ ਖਾਣਾ ਚਾਹੀਦਾ ਹੈ ਅਤੇ ਬੁੱਧਵਾਰ ਨੂੰ ਤੁਹਾਨੂੰ ਪੀਲੇ ਰੰਗ ਦੇ ਕੱਪੜੇ ਨਹੀਂ ਪਾਉਣੇ ਚਾਹੀਦੇ। ਜੇਕਰ ਆਪ ਅਜਿਹਾ ਕਰਦੇ ਹੋ ਤਾਂ ਤੁਹਾਡੇ ਘਰ ਵਿੱਚ ਸੁੱਖ ਸ਼ਾਂਤੀ ਘਰ ਵਿੱਚ ਆਵੇਗੀ ਤਾਂ ਤੁਹਾਡੇ ਜੀਵਨ ਖੁਸ਼ੀਆਂ ਨਾਲ ਭਰ ਜਾਵੇਗਾ। ਆਪਣੀ ਜ਼ਿੰਦਗੀ ਵਿੱਚ ਜਿੰਨੀਆਂ ਵੀ ਪਰੇਸ਼ਾਨੀਆਂ ਹੋਣਗੀਆਂ, ਉਹ ਸਭ ਤੋਂ ਦੂਰ ਹੋ ਜਾਣਗੀਆਂ। ਦੋਸਤੋ, ਸਭ ਤੋਂ ਮਹੱਤਵਪੂਰਨ ਗੱਲ ਹੈ, ਰਾਤ ਨੂੰ ਸੌਣ ਤੋਂ ਪਹਿਲਾਂ ਆਪਣੀ ਰਸੋਈ ਵਿੱਚ ਘਰ ਵਿੱਚ ਬਾਲਟੀ ਪਾਣੀ ਦੀ ਭਰ ਕੇ ਰੱਖਣ ਦੇਣੀ ਚਾਹੀਦੀ ਹੈ ਅਤੇ ਅਜਿਹਾ ਰੋਜ਼ ਕਰਦੇ ਹੋ ਤਾਂ ਆਪ ਦੇ ਕੋਲ ਸਾਰੇ ਕਾਰਜ ਬਹੁਤ ਹੀ ਜਲਦ ਖਤਮ ਹੋ ਜਾਣਗੇ। ਅਤੇ ਜੋ ਲੋਕ ਬਾਥਰੂਮ ਵਿੱਚ ਬਾਲਟੀ ਵਿੱਚ ਗੰਦਾ ਪਾਣੀ ਛੱਡ ਕੇ ਆ ਜਾਂਦੇ ਹਨ ਤਾਂ ਉਹਨਾਂ ਦੇ ਜੀਵਨ ਵਿੱਚ ਕਦੇ ਵੀ ਉੱਨਤੀ ਦਾ ਮਾਰਗ ਨਹੀਂ ਖੁੱਲ੍ਹਣਗੇ। ਇਸ ਲਈ ਆਪ ਨੂੰ ਇਹਨਾਂ ਗੱਲਾਂ ਦਾ ਧਿਆਨ ਜ਼ਰੂਰੀ ਰੱਖਣਾ ਚਾਹੀਦਾ ਹੈ। ਨੰਬਰ ਦੋ, ਜਦੋਂ ਵੀ ਤੁਸੀਂ ਪੂਜਾ ਘਰ ਵਿੱਚ ਪੂਜਾ ਸਵੇਰੇ ਛੇ ਤੋਂ ਅੱਠ ਦੇ ਵਿਚਕਾਰ ਵੀ ਹੈ ਤਾਂ ਆਪ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਕਿ ਪੂਜਾ ਜ਼ਮੀਨ 'ਤੇ ਬੈਠ ਕੇ ਨਹੀਂ ਕਰਨੀ ਚਾਹੀਦੀ। ਆਪ ਨੂੰ ਜ਼ਮੀਨ ਤੋਂ ਪਹਿਲਾਂ ਚਟਾਈ ਜਾਂ ਫਿਰ ਕੱਪੜਾ ਵਿਛਾ ਲੈਣਾ ਚਾਹੀਦਾ ਹੈ, ਫਿਰ ਉਸ ਤੋਂ ਆਸਣ ਗ੍ਰਹਿਣ ਕਰਕੇ ਹੀ ਪੂਜਾ ਕਰਨੀ ਚਾਹੀਦੀ ਹੈ। ਨੰਬਰ ਤਿੰਨ, ਵਾਸਤੂ ਸ਼ਾਸਤਰ ਵਿੱਚ ਦੱਸਿਆ ਗਿਆ ਹੈ ਕਿ ਜੇਕਰ ਤੁਸੀਂ ਆਪਣੇ ਘਰ ਵਿੱਚ ਕਿਸੇ ਵੀ ਨਾਲ ਜਾਂ ਫਿਰ ਕਿਸੇ ਵੀ ਅੰਨ੍ਹੇ ਜਗ੍ਹਾ ਤੋਂ ਪਾਣੀ ਹਮੇਸ਼ਾ ਪਾਣੀ ਡੋਲ੍ਹਦੇ ਰਹਿੰਦੇ ਹੋ ਤਾਂ ਇਹ ਘਰ ਦਾ ਘਰ ਦੇ ਧਨ ਹਾਨੀ ਸੰਦੇਸ਼ ਹਨ। ਜਿਸ ਤਰ੍ਹਾਂ ਇੱਕ ਇੱਕ ਕਰਕੇ ਪਾਣੀ ਦੀ ਬੂੰਦ ਡਿੱਗ ਰਹੀ ਹੈ, ਇਸ ਤਰ੍ਹਾਂ ਆਪ ਪੈਸੇ ਆਪਣੇ ਘਰੋਂ ਹੌਲੀ ਹੌਲੀ ਕਰਕੇ ਜਾ ਰਹੇ ਹਨ। ਇਸ ਵਿੱਚ ਪਾਣੀ ਟਪਕਣਾ ਅਸ਼ੁਭ ਮੰਨਿਆ ਜਾਂਦਾ ਹੈ। ਜਿਸ ਘਰ ਦੇ ਨਾਲ ਵਿੱਚੋਂ ਪਾਣੀ ਡਿੱਗਦਾ ਰਹਿੰਦਾ ਹੈ, ਉਸ ਘਰ ਵਿੱਚ ਕਦੇ ਸੁੱਖ ਸ਼ਾਂਤੀ ਨਹੀਂ ਹੁੰਦੀ। ਇਸ ਕਰਕੇ ਘਰ ਵਿੱਚ ਵਾਸਤੂ ਦੋਸ਼ ਲੱਗ ਜਾਂਦਾ ਹੈ ਅਤੇ ਘਰ ਵਿੱਚ ਵਾਸ ਕਰਨ ਲੱਗ ਜਾਂਦੀ ਹੈ।
ਇਸ ਲਈ ਤੁਹਾਡੇ ਘਰ ਵਿੱਚ ਨਲ ਤੋਂ ਪਾਣੀ ਡਿੱਗਦਾ ਹੈ ਤਾਂ ਤੁਸੀਂ ਉਸ ਨੂੰ ਤੁਰੰਤ ਠੀਕ ਕਰਵਾ ਲਓ। ਨੰਬਰ ਚਾਰ, ਹਫ਼ਤੇ ਵਿੱਚ ਇੱਕ ਵਾਰ ਜ਼ਰੂਰ ਸਮੁੰਦਰੀ ਨਮਕ ਜਾਂ ਫਿਰ ਸਿੱਧਾ ਨਮਕ ਪਾਣੀ ਵਿੱਚ ਮਿਲਾ ਕੇ ਘਰ ਵਿੱਚ ਪੋਚਾ ਲਗਾਉਣਾ ਚਾਹੀਦਾ ਹੈ। ਇਸ ਲਈ ਤੁਹਾਡੇ ਘਰ ਵਿੱਚ ਸਾਰੀ ਨਕਾਰਾਤਮਕ ਊਰਜਾ ਖਤਮ ਹੋ ਜਾਂਦੀਆਂ ਹਨ ਅਤੇ ਘਰ ਵਿੱਚ ਖੁਸ਼ਹਾਲੀ ਆਉਂਦੀ ਹੈ। ਅਤੇ ਸਿੱਧਾ ਨਮਕ ਜਾਂ ਫਿਰ ਸਮੁੰਦਰੀ ਨਮਕ ਦਾ ਪਾਣੀ ਵਿੱਚ ਮਿਲਾ ਕੇ ਹਫ਼ਤੇ ਵਿੱਚ ਇੱਕ ਵਾਰ ਪੋਚਾ ਲਗਾਉਂਦੇ ਹੋ ਤਾਂ ਤੁਹਾਡੇ ਘਰ ਦੇ ਕੀਟਾਣੂਆਂ ਨੂੰ ਮਾਰਦਾ ਹੀ ਹੈ ਅਤੇ ਨਾਲ ਹੀ ਨਕਾਰਾਤਮਕ ਊਰਜਾ ਨੂੰ ਵੀ ਘਰ ਵਿੱਚੋਂ ਦੂਰ ਕਰਦਾ ਹੈ। ਨੰਬਰ ਪੰਜ, ਵਾਸਤੂ ਸ਼ਾਸਤਰ ਦੇ ਅਨੁਸਾਰ ਘਰ ਵਿੱਚ ਪੇੜ ਪੌਦਾ ਲਗਾਉਣਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ, ਜਿਸ ਵਿੱਚ ਤੁਲਸੀ ਦੇ ਪੌਦੇ ਨੂੰ ਅਹਿਮ ਸਥਾਨ ਦਿੱਤਾ ਗਿਆ ਹੈ। ਵਾਸਤੂ ਸ਼ਾਸਤਰ ਦੇ ਮੁਕਾਬਲੇ ਹਰ ਘਰ ਵਿੱਚ ਤੁਲਸੀ ਦਾ ਹਰ ਘਰ ਵਿੱਚ ਇੱਕ ਪੌਦਾ ਜ਼ਰੂਰ ਹੋਣਾ ਚਾਹੀਦਾ ਹੈ। ਜਿਸ ਘਰ ਵਿੱਚ ਤੁਲਸੀ ਦਾ ਪੌਦਾ ਹੁੰਦਾ ਹੈ, ਉਹ ਘਰ ਬਹੁਤ ਹੀ ਖੁਸ਼ਹਾਲੀ ਭਰਿਆ ਹੁੰਦਾ ਹੈ ਅਤੇ ਤੁਲਸੀ ਦੇ ਪੌਦੇ ਧਨ ਆਗਮਨ ਦਾ ਵੀ ਸੰਕੇਤ ਦਿੰਦਾ ਹੈ। ਨੰਬਰ ਛੇ, ਆਪਣੇ ਘਰ ਵਿੱਚ ਮਿਸ਼ਰੀ ਯੁਕਤ ਖੀਰ ਬਣਾਓ। ਆਪ ਮਹੀਨੇ ਵਿੱਚ ਇੱਕ ਵਾਰ ਕਿਸੇ ਵੀ ਦਿਨ ਮਿਸ਼ਰੀ ਯੁਕਤ ਖੀਰ ਜ਼ਰੂਰ ਬਣਾਉਣੀ ਚਾਹੀਦੀ ਹੈ। ਫਿਰ ਉਸ ਨੂੰ ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਖਵਾਉਣੀ ਚਾਹੀਦੀ ਹੈ। ਖੀਰ ਬਣਾਉਣ ਤੋਂ ਬਾਅਦ ਸਭ ਤੋਂ ਪਹਿਲਾਂ ਘਰ ਦੇ ਸਭ ਤੋਂ ਬਜ਼ੁਰਗ ਵਿਅਕਤੀ ਨੂੰ ਖੀਰ ਖਾਣੀ ਚਾਹੀਦੀ ਹੈ। ਐਸਾ ਕਰਨ ਨਾਲ ਮਾਤਾ ਲਕਸ਼ਮੀ ਦੀ ਕਿਰਪਾ ਘਰ 'ਤੇ ਬਣੀ ਰਹਿੰਦੀ ਹੈ। ਆਪ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਸੂਰਿਆ ਅਸਤ ਅਸਤ ਹੋਣ ਤੋਂ ਬਾਅਦ ਆਪ ਕਿਸੇ ਵੀ ਚੀਜ਼ ਮੰਗਣ 'ਤੇ ਉਸ ਨੂੰ ਦੁੱਧ, ਦਹੀਂ ਜਾਂ ਪਿਆਜ਼ ਨਹੀਂ ਦੇਣਾ ਹੈ। ਜੇਕਰ ਆਪ ਅਜਿਹਾ ਕਰਦੇ ਹੋ ਤਾਂ ਆਪ ਦੀ ਧਰਤੀ ਬਰਕਤ ਖਤਮ ਹੋ ਜਾਂਦੀ ਹੈ, ਸੁੱਖ ਸ਼ਾਂਤੀ ਆਪ ਤੋਂ ਮੂੰਹ ਮੋੜ ਲੈਂਦੀ ਹੈ ਤੇ ਨਾਲ ਹੀ ਆਪ ਕਦੇ ਵੀ ਆਪਣੇ ਘਰ ਦੀ ਛੱਤ 'ਤੇ ਕੱਪੜੇ ਜਾਂ ਫਿਰ ਅਨਾਜ ਨਹੀਂ ਧੋਣਾ ਚਾਹੀਦਾ। ਨੰਬਰ ਸੱਤ, ਘਰ ਵਿੱਚ ਕਲੇਸ਼ ਨੂੰ ਰੋਕਣ ਲਈ ਇਹ ਉਪਾਅ ਬਹੁਤ ਹੀ ਆਸਾਨ ਹੈ, ਬਹੁਤ ਹੀ ਫਾਇਦੇਮੰਦ ਵੀ ਹੋ ਸਕਦਾ ਹੈ। ਇਸ ਲਈ ਆਪ ਨੂੰ ਇੱਕ ਚੁਟਕੀ ਕੇਸਰ ਨੂੰ ਪਾਣੀ ਵਿੱਚ ਮਿਲਾ ਕੇ ਇਨਸਾਨ ਇਸ਼ਨਾਨ ਕਰਨਾ ਚਾਹੀਦਾ ਹੈ। ਇਸ਼ਨਾਨ ਦੇ ਬਾਅਦ ਪਾਠ ਪੂਜਾ ਅਤੇ ਫਿਰ ਕੇਸਰ ਦਾ ਤਿਲਕ ਲਗਾ ਲੈਣਾ ਚਾਹੀਦਾ ਹੈ। ਆਪ ਨੂੰ ਕੇਸਰ ਨੂੰ ਦੁੱਧ ਵਿੱਚ ਮਿਲਾ ਕੇ ਪੀਣਾ ਹੈ। ਇਸ ਨਾਲ ਤੁਹਾਡੇ ਘਰ ਵਿੱਚ ਹਮੇਸ਼ਾ ਸੁੱਖ ਸ਼ਾਂਤੀ ਬਣੀ ਰਹੇਗੀ ਅਤੇ ਕਲੇਸ਼ ਨਹੀਂ ਹੋਵੇਗਾ। ਨੰਬਰ ਅੱਠ, ਆਪ ਆਪਣੇ ਘਰ ਦੇ ਮੁੱਖ ਦਰਵਾਜ਼ੇ ਨੂੰ ਹਮੇਸ਼ਾ ਪੂਰਬ ਜਾਂ ਫਿਰ ਉੱਤਰ ਦਿਸ਼ਾ ਦੀ ਤਰਫ ਰੱਖਣਾ ਚਾਹੀਦਾ ਹੈ। ਇਸ ਨਾਲ ਘਰ ਵਿੱਚ ਖੁਸ਼ੀਆਂ ਆਉਂਦੀਆਂ ਹਨ ਅਤੇ ਧਨ ਦੀ ਵਰਖਾ ਵੀ ਹੁੰਦੀ ਹੈ। ਤੁਹਾਡੇ ਪੂਰਬ ਅਤੇ ਉੱਤਰ ਖੰਡ ਘਰ ਦੇ ਲਈ ਬਹੁਤ ਹੀ ਸ਼ੁਭ ਮੰਨੇ ਗਏ ਹਨ, ਕਿਉਂਕਿ ਇਹ ਐਸੀ ਦਿਸ਼ਾ ਹੈ ਕਿ ਘਰ ਵਿੱਚ ਖੁਸ਼ਹਾਲੀ ਅਤੇ ਸਕਾਰਾਤਮਕ ਊਰਜਾ ਦਾ ਪ੍ਰਵੇਸ਼ ਹੁੰਦਾ ਹੈ ਅਤੇ ਆਪਣੇ ਘਰ ਨੂੰ ਹਮੇਸ਼ਾ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ। ਜਦ ਕਦੇ ਵੀ ਮਾਤਾ ਲਕਸ਼ਮੀ ਤੁਹਾਡੇ ਦੁਆਰ ਆਵੇ ਤੇ ਤੁਹਾਡੇ ਘਰ ਦੀ ਸਫਾਈ ਦੇਖ ਕੇ ਪ੍ਰਸੰਨ ਹੋ ਜਾਵੇ।
ਨੰਬਰ ਨੌ, ਘਰ ਵਿੱਚੋਂ ਕਲੇਸ਼ ਦੂਰ ਕਰਨ ਲਈ ਤੁਹਾਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਕਿਸੇ ਪਿੱਤਲ ਦੇ ਬਰਤਨ ਵਿੱਚ ਕਪੂਰ ਲੈ ਕੇ ਅਤੇ ਉਸ ਨੂੰ ਗਾਂ ਦੇ ਸ਼ੁੱਧ ਦੇਸੀ ਘਿਓ ਵਿੱਚ ਪਾ ਕੇ ਤੇ ਉਸ ਨੂੰ ਜਲਾ ਕੇ ਆਪਣੇ ਪੂਰੇ ਘਰ ਵਿੱਚ ਘੁਮਾਉਣਾ ਹੈ। ਇਸ ਨਾਲ ਤੁਹਾਡੇ ਘਰ ਦੀ ਨਕਾਰਾਤਮਕ ਊਰਜਾ ਘਰ ਤੋਂ ਬਾਹਰ ਚਲੀ ਜਾਵੇਗੀ ਅਤੇ ਘਰ ਦਾ ਕਲੇਸ਼ ਦੂਰ ਹੋ ਜਾਵੇਗਾ, ਘਰ ਵਿੱਚ ਸੁੱਖ ਸ਼ਾਂਤੀ ਆਵੇਗੀ। ਜੇਕਰ ਤੁਸੀਂ ਚਾਹੋ ਹਫ਼ਤੇ ਵਿੱਚ ਕਿਸੇ ਵੀ ਦਿਨ ਕਰ ਸਕਦੇ ਹੋ। ਧਿਆਨ ਦਿਓ ਕਿ ਆਪ ਪੂਰੇ ਘਰ ਦੇ ਕੋਨੇ-ਕੋਨੇ ਵਿੱਚ ਕਰਨਾ ਚਾਹੀਦਾ ਹੈ। ਇਸ ਨਾਲ ਆਪ ਗ੍ਰਹਿ ਕਲੇਸ਼ ਖਤਮ ਹੋ ਜਾਂਦੇ ਹਨ। ਨੰਬਰ ਦਸ, ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਤੁਹਾਡੇ ਘਰ ਦੀ ਘੜੀ ਹਮੇਸ਼ਾ ਚਾਲੂ ਰਹੇ ਅਤੇ ਆਪਣੇ ਘਰ ਦੀਵਾਰ ਤੇ ਘੜੀ ਬਿਲਕੁਲ ਵੀ ਟੁੱਟੀ ਫੁੱਟੀ ਨਾ ਹੋਵੇ। ਅਗਰ ਤੁਹਾਡੀ ਦੀਵਾਰ ਗਿਰ ਟੁੱਟੀ ਫੁੱਟੀ ਹੈ ਜਾਂ ਫਿਰ ਸੁੱਕ ਗਈ ਹੈ ਤਾਂ ਅਜਿਹਾ ਮੰਨਿਆ ਜਾਂਦਾ ਹੈ ਕਿ ਤੁਹਾਡਾ ਭਾਗਿਆ ਵਿੱਚ ਰੁਕੇ ਘੜੀ ਦੇ ਤਰ੍ਹਾਂ ਹੀ ਨਾਲ ਹੀ ਘੜੀ ਨੂੰ ਪੂਰਬ ਅਤੇ ਪੱਛਮ ਦੀ ਦੀਵਾਰ ਤੇ ਹੀ ਲਗਾਉਣਾ ਚਾਹੀਦਾ ਹੈ। ਇਸ ਦਿਸ਼ਾ ਵਿੱਚ ਘੜੀ ਲਗਾਉਣ ਨਾਲ ਆਪ ਨੂੰ ਆਪਣੇ ਜੀਵਨ ਵਿੱਚ ਸਫਲਤਾ ਅਤੇ ਕਈ ਆਕਾਸ਼ ਪ੍ਰਾਪਤ ਹੁੰਦੇ ਹਨ। ਅੱਜ ਬਿਨਾਂ ਸਮੱਸਿਆ ਤੋਂ ਤੁਹਾਡੇ ਕੰਮ ਬਣਨਗੇ। ਨੰਬਰ ਗਿਆਰਾਂ, ਆਮ ਤੌਰ ਤੇ ਪਰ ਕੁਝ ਲੋਕ ਆਪਣੇ ਬੈੱਡਰੂਮ ਵਿੱਚ ਚੱਪਲਾਂ ਪਾ ਕੇ ਚਲੇ ਜਾਂਦੇ ਹਨ। ਇਹ ਆਪ ਦੀ ਬਹੁਤ ਹੀ ਗਲਤ ਆਦਤ ਹੈ। ਵਾਸਤੂ ਸ਼ਾਸਤਰ ਦੇ ਅਨੁਸਾਰ ਜੋ ਚੱਪਲਾਂ ਨੂੰ ਹਮੇਸ਼ਾ ਘਰ ਦੇ ਬਾਹਰ ਹੀ ਨਿਕਾਲ ਦੇਣੀਆਂ ਚਾਹੀਦੀਆਂ ਹਨ। ਹੋ ਸਕੇ ਤਾਂ ਮੁੱਖ ਦੁਆਰ ਤੇ ਹੀ ਪਾਸ ਚੱਪਲ ਰੱਖਣ ਲਈ ਕੋਈ ਰੈਂਕ ਬਣਵਾ ਲਓ। ਆਪ ਚੱਪਲਾਂ ਨੂੰ ਘਰ ਵਿੱਚ ਘਰ ਵਿੱਚ ਕਿਸੇ ਵੀ ਜਗ੍ਹਾ ਤੇ ਲਾ ਦਿੰਦੇ ਹੋ। ਇਸ ਨਾਲ ਮਾਤਾ ਲਕਸ਼ਮੀ ਤੁਹਾਡੇ ਤੋਂ ਰੁੱਸ ਜਾਂਦੀ ਹੈ। ਮਾਤਾ ਲਕਸ਼ਮੀ ਤੁਹਾਡੇ ਤੋਂ ਰੁੱਸ ਜਾਂਦੀ ਹੈ। ਨੰਬਰ ਬਾਰਾਂ, ਘਰ ਵਿੱਚ ਝਾੜੂ ਨੂੰ ਕਦੇ ਵੀ ਖੜ੍ਹਾ ਨਹੀਂ ਰੱਖਣਾ ਚਾਹੀਦਾ ਤੇ ਨਾ ਹੀ ਝਾੜੂ ਨੂੰ ਕੰਮ ਹੋਣ ਤੋਂ ਬਾਅਦ ਉਸ ਨੂੰ ਦੇਖਣਾ ਚਾਹੀਦਾ ਹੈ। ਅਤੇ ਕਈ ਲੋਕਾਂ ਦੀ ਆਦਤ ਹੁੰਦੀ ਹੈ ਝਾੜੂ ਨੂੰ ਘਰ ਦੇ ਮੁੱਖ ਦਰਵਾਜ਼ੇ ਵਿੱਚ ਸੁੱਟ ਦਿੰਦੇ ਹਨ। ਝਾੜੂ ਨੂੰ ਮਾਤਾ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਜੇਕਰ ਝਾੜੂ ਨੂੰ ਸੁੱਟ ਕੇ ਚਲੇ ਜਾਂਦੇ ਹੋ ਤਾਂ ਮਾਤਾ ਲਕਸ਼ਮੀ ਦਾ ਅਪਮਾਨ ਮੰਨਿਆ ਜਾਂਦਾ ਹੈ। ਕਦੇ ਵੀ ਝਾੜੂ ਨੂੰ ਪੈਰ ਨਹੀਂ ਲਗਾਉਣੇ ਚਾਹੀਦੇ ਅਤੇ ਨਾ ਹੀ ਕਦੇ ਝਾੜੂ ਦੇ ਉੱਪਰ ਗੁਜ਼ਰਨਾ ਚਾਹੀਦਾ ਹੈ। ਝਾੜੂ ਕੰਮ ਕਰਨ ਤੋਂ ਬਾਅਦ ਉਸ ਘਰ ਨੂੰ ਸਥਾਨ ਉੱਪਰ ਰੱਖੋ ਜੋ ਵਿਅਕਤੀ ਦੇ ਕਿਸੇ ਵੀ ਨਜ਼ਰ ਵਿੱਚ ਨਾ ਆਵੇ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।